ਭਈਆ ਦੀ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਈਏ ਭਈਆ ਦੀ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਈਆ ਦੀ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਈਏ ਭਜਾਓ।
ਆਵੋ ਤੈਨੂੰ ਬੜੇ ਛੱਡ ਦਿਓ, ਪੈਂਦਰਾ ਦਿਓ ਪੰਜ ਸੱਤ ਮਿੰਟ ਯਾਰ। ਉਹ ਫਿਰ ਨਾ ਇੱਧਰ ਨੂੰ ਆਇਆ ਹਸਪੀਟਲ ਨੂੰ, ਮੈਂ ਮੰਮੀ ਸਰਕਾਰੀ ਹਸਪੀਟਲ।
ਠੀਕ ਠੀਕ ਹੈ ਜੀ, ਦੇਖੋ ਸਾਰੇ ਸਾਹਮਣੇ ਭਾਜੀ ਇੱਧਰ।
ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਭਈਏ ਭਜਾਓ, ਪੰਜਾਬ ਬਚਾਓ। ਭਈਏ ਭਜਾਓ, ਪੰਜਾਬ ਬਚਾਓ।
ਭਈਏ ਭਜਾਓ, ਪੰਜਾਬ ਬਚਾਓ। ਭਈਏ ਭਜਾਓ, ਪੰਜਾਬ ਬਚਾਓ। ਪੰਜਾਬ ਦੀ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦੀ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਹਰਵੀਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ।
ਅੱਜ ਅੱਜ ਹਰਿਆਣਾ ਵਿਖੇ ਅੱਜ ਇੱਕ ਮਿੰਟ ਭਾਜੀ।
ਭਾਜੀ, ਇੱਕ ਸਾਈਡ ਤੇ, ਇੱਕ ਸਾਈਡ ਤੇ ਹੋ ਜਾਓ ਮਾੜਾ ਜਿਹਾ।
ਉਹਦਾ ਨਾਰੇ ਮਾਰੋ।
ਮੈਂ ਦੱਸ, ਅੱਜ ਜਿਹੜੇ ਵੀ ਆਪਣੇ ਸਾਰੇ ਭੈਣ ਭਰਾ ਇਸ ਮੌਕੇ ਤੇ ਮੌਜੂਦ ਆ, ਸਾਰਿਆਂ ਨੂੰ ਪਤਾ ਇੱਕ ਪੰਜ ਸਾਲਾ ਬੱਚਾ ਹਰਵੀਰ, ਜਿਹਦੇ ਨਾਲ ਇੱਕ ਭਈਏ ਵੱਲੋਂ ਬਹੁਤ ਹੀ ਘਿਨੌਣੀ ਹਰਕਤ ਕੀਤੀ ਗਈ ਆ, ਜਿਹਦਾ ਰੇਪ ਕੀਤਾ ਗਿਆ। ਪੰਜ ਸਾਲਾ ਬੱਚੇ ਦੇ ਗੁਪਤ ਅੰਗ ਵਿੱਚ ਜਿਹੜੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ, ਉਹਦੇ ਡੰਡਾ ਘਸਾਇਆ ਗਿਆ, ਉਹਦੇ ਡੰਡਾ ਪਾਇਆ ਗਿਆ, ਉਹਦੀ ਪੈਂਟ ਨਾਲ ਉਹਦਾ ਗਲਾ ਘੋਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਹੁਣ ਤੱਕ ਵੀ ਉਹ ਬੰਦਾ ਜੇਲ੍ਹ ਦੇ ਵਿੱਚ ਆ, ਉਹਨੂੰ ਫਾਂਸੀ ਦੀ ਸਜ਼ਾ ਨਹੀਂ ਮਿਲੀ। ਤੇ ਉਹ ਬੱਚੇ ਦੀ ਆ ਜਿਹੜੀ ਜੀਭ ਸੀਗੀ, ਉਹ ਦੰਦਾਂ ਦੇ ਵਿੱਚ ਸੀ ਜਦੋਂ ਉਹਦੀ ਪੈਂਟ ਦੇ ਨਾਲ ਉਹਦਾ ਗਲਾ ਘੁੱਟ ਕੇ ਮਾਰਿਆ ਗਿਆ ਸੀ। ਅੱਜ ਉਹਦੇ ਸਬੰਧ 'ਚ ਸਾਰੇ ਜਿੰਨੇ ਵੀ ਸਾਡੇ ਵੱਡੇ ਭਰਾ, ਸਾਡੀਆਂ ਭੈਣਾਂ, ਸਾਡੇ ਜਿੰਨੇ ਵੀ ਸਾਡੇ ਮਾਣ ਸਤਿਕਾਰਯੋਗ ਜਿੰਨੇ ਵੀ ਸਾਡੇ ਨਾਲ ਖੜੇ ਨੇ, ਉਹ ਸਾਰਿਆਂ ਨੇ ਦੁੱਖ ਜ਼ਾਹਿਰ ਕੀਤਾ। ਇੱਕ kendal march ਕੱਢੀ ਗਈ ਹੈ ਹਰਿਆਣਾ ਵਿਖੇ। ਇੱਥੇ ਸਾਰੇ ਭਰਾ ਭੈਣਾਂ ਮੌਜੂਦ ਨੇ, ਸਾਰਿਆਂ ਨੂੰ ਦੁੱਖ ਆ।
ਉਸ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਹਰਵੀਰ ਨੂੰ, ਪੰਜ ਸਾਲਾ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਆਪਾਂ ਇਹੀ ਗੱਲ ਕਰਦੇ ਆ ਕਿ ਇੱਕ ਪੰਜਾਬ ਦਾ ਬੱਚਾ, ਇੱਕ ਮਾਸੂਮ ਬੱਚਾ, ਜਿਹਦੀ ਨਿੱਕੀ ਜੀ ਭੈਣ ਜਿਹਦੀ ਨਿੱਕੀ ਜੀ ਭੈਣ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ, ਉਹ- ਉਹਦੀਆਂ ਆਵਾਜ਼ਾਂ ਕੰਨਾਂ 'ਚ ਗੂੰਜਦੀਆਂ ਕਿ ਮੇਰੇ ਭਰਾ ਦਾ ਕੀ ਕਸੂਰ ਸੀ, ਮੇਰੇ ਭਰਾ ਨਾਲ ਇਦਾਂ ਕਿਉਂ ਕੀਤੀ ਗਈ? ਉਹਦੀ ਮਾਂ ਦੀ ਆਵਾਜ਼, ਮੇਰੇ ਪੁੱਤ ਦਾ ਕੀ ਕਸੂਰ ਸੀ, ਮੇਰੇ ਪੁੱਤ ਨਾਲ ਇਦਾਂ ਕਿਉਂ ਕੀਤੀ ਗਈ? ਉਹਦੇ ਪਿਓ ਨਾਲ ਅੱਜ ਮੇਰੀ ਗੱਲ ਹੋਈ, ਕਹਿੰਦਾ ਮੈਂ ਹੁਸ਼ਿਆਰਪੁਰ ਨਹੀਂ ਆਉਂਗਾ, ਮੈਂ ਡਰ ਗਿਆ, ਮੇਰੀ ਕੁੜੀ ਡਰ ਗਈ, ਮੇਰੀ ਜਨਾਨੀ ਡਰ ਗਈ, ਮੈਂ ਹੁਸ਼ਿਆਰਪੁਰ ਨਹੀਂ ਆਉਂਗਾ, ਮੇਰਾ ਬੱਚਾ ਲੈ ਲਿਆ। ਮੈਂ ਸੱਚੀ ਦੱਸਦਾ, ਇਹ ਮੌਕੇ ਤੇ ਸਾਰੇ ਭਰਾ ਰੋਏ, ਸਾਰੀਆਂ ਭੈਣਾਂ ਰੋਈਆਂ, ਸਾਰਾ ਮੀਡੀਆ ਰੋਇਆ, ਸਾਰੀ ਪੰਜਾਬ ਪੁਲਿਸ ਰੋਈ, ਪਰ ਮੰਗ ਇੱਕੋ ਹੀ ਆ ਕਿ ਇਨਸਾਫ ਦਿੱਤਾ ਜਾਵੇ। ਅੱਜ ਉਹਨਾਂ ਦੇ ਬੱਚੇ ਨਾਲ ਹੋਇਆ, ਅੱਗੇ ਹੁੰਦਾ ਸੀ ਕੁੜੀਆਂ ਬਚਾਓ, ਅੱਜ ਕੁੜੀਆਂ ਦੇ ਨਾਲ ਨਾਲ ਮੁੰਡੇ ਵੀ ਬਚਾਓ, ਕਿਉਂਕਿ ਪੰਜਾਬ ਸੇਫ ਨਹੀਂ ਆ। ਜੇ ਇਦਾਂ ਦੇ ਮਾੜੇ ਅਨਸਰ ਜਿਹੜੇ ਇੱਕ ਬੱਚਿਆਂ ਨੂੰ, ਪੰਜ ਸਾਲਾਂ ਬੱਚਿਆਂ ਨੂੰ ਨਹੀਂ ਬਖਸ਼ਦੇ, ਉਹ ਕੱਲ ਨੂੰ ਕਿਸੇ ਨੂੰ ਕੀ ਬਖਸ਼ੂਗੇ? ਸਾਡੇ ਸਾਰਿਆਂ ਦਾ ਇੱਕੋ ਹੀ ਨਾਰਾ ਆ, ਪੰਜਾਬ ਬਚਾਓ, ਭਈਏ ਭਜਾਓ। ਪੰਜਾਬ ਬਚਾਓ, ਭਈਏ ਭਜਾਓ। ਹਰਵੀਰ ਦੇ ਕਾਤਲਾਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬਾਕੀ ਆ ਭਾਜੀ ਤੁਸੀਂ ਦੱਸੋ।
ਬੋਲ ਦਿੱਤਾ ਹੈ, ਹੋਰ ਕਿਸੇ ਭਰਾ ਨੇ ਬੋਲਣਾ ਭਾਜੀ? ਇੱਧਰ ਮੁੰਡੇ ਬੋਲਣਾ ਬੋਲਣਾ।
ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਆਪਣੇ ਸ਼ੇਰੇ ਪੰਜਾਬ ਨੌਜਵਾਨ ਕਿਸਾਨ ਮਜ਼ਦੂਰ ਮੋਰ- ਮੋਰਚਾ ਨਛੱਤਰ ਬਾਈ ਹੁਣੀ, ਉਹ ਇੱਥੇ ਨਹੀਂ ਪਹੁੰਚ ਸਕੇ। ਉਹਨਾਂ ਨੂੰ ਆਪਾਂ ਫੋਨ ਕੀਤਾ ਸੀ, ਬਾਈ ਹੁਣੀ ਨਹੀਂ ਪਹੁੰਚ ਸਕੇ, ਉਹ ਉੱਧਰ ਸੇਵਾ ਤੇ ਆ, ਇੱਧਰ ਹੜ੍ਹ ਪੀੜਤਾ ਆ। ਤੇ ਬਾਕੀ ਆਪਣੇ ਜਿੰਨੇ ਭਰਾ ਇੱਥੇ ਜਿਨ੍ਹਾਂ ਨੂੰ ਆਪਾਂ ਕਿਹਾ ਸਾਰੇ ਪਹੁੰਚੇ ਆ, ਸਾਰੀਆਂ ਯੂਨੀਅਨਾਂ ਪਹੁੰਚੀਆਂ ਆ, ਜਥੇਬੰਦੀਆਂ ਪਹੁੰਚੀਆਂ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ। ਬਾਕੀ ਜੋ ਆਪਾਂ ਗੱਲ ਕਰਦੇ, ਬਾਈ ਉਹਨਾਂ ਨੇ ਗੱਲ ਕੀਤੀ ਹੁਸ਼ਿਆਰਪੁਰ ਹਰਵੀਰ ਸਿੰਘ, ਜੋ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਉਹਦੇ ਨਾਲ ਬਹੁਤ ਗਲਤ ਕੰਮ ਹੋਇਆ। ਆਪਾਂ ਉਹਨੂੰ ਕਹਿਣਾ ਚਾਹੁੰਦੇ ਆ ਕਿ ਉਹ ਮੁੰਡੇ ਦਾ ਆਪਾਂ ਉਹਦੀ ਭੈਣ ਦੇ ਬਾਰ-ਬਾਰ ਅਸੀਂ ਕੰਨਾਂ ਦੇ ਵਿੱਚ ਵਾਕਈ ਆਵਾਜ਼ਾਂ ਆਉਂਦੀਆਂ ਕਿ ਉਹਦੀ ਭੈਣ ਵਾਰ-ਵਾਰ ਕਹਿੰਦੀ ਆ, ਇਹ ਭੈਣ ਉਹਦੀ ਵਾਰ-ਵਾਰ ਕਹਿ ਰਹੀ ਆ ਕਿ ਮੇਰੇ ਬਾ- ਮੇਰੇ ਭਰਾ ਦਾ ਕਸੂਰ ਕੀ ਸੀ, ਮੇਰੇ ਭਰਾ ਦਾ ਕਸੂਰ ਕੀ ਸੀ। ਇਹ ਵਾਕਿਆ ਹੀ ਸਹੀ ਗੱਲ ਹੈ। ਮੀਡੀਆ ਰੋਈ ਉੱਥੇ ਮੌਕੇ ਤੇ, ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਾਰੇ ਆਏ, ਸਾਰੀ ਅੱਖਾਂ 'ਚੋਂ ਪਾਣੀ ਆਇਆ, ਸਾਰੇ ਬਹੁਤ ਦੁੱਖ ਮਨਾਇਆ ਸਾਰਿਆਂ ਨੇ। ਬਾਕੀ ਜਿੰਨੇ ਵੀ ਮੇਰੇ ਭਰਾ ਆ, ਆਪਾਂ ਇੱਕ ਬੇਨਤੀ ਕਰਦੇ ਆ ਇਕੱਠੇ ਹੋ ਕੇ ਸਾਰੀ ਯੂਨੀਅਨ ਨੂੰ, ਸਾਰੀ ਜਥੇਬੰਦੀਆਂ ਨੂੰ, ਭਈਆਂ ਨੂੰ ਰਲ ਮਿਲ ਕੇ ਅਸੀਂ ਇੱਥੋਂ ਭਜਾਈਏ ਆਪਣਾ ਪੰਜਾਬ ਨੂੰ। ਇਹ ਸੀ ਇੱਕ ਪੰਜਾਬ ਆਪਣਾ ਸੋਨੇ ਦੀ ਚਿੜੀ ਸੀ, ਹੁਣ ਇਹ ਭਈਆਂ ਦੀ ਚਿੜੀ ਬਣ ਚੁੱਕਿਆ ਆ। ਠੀਕ ਹੈ, ਆਪਣੇ ਹੁਸ਼ਿਆਰਪੁਰ ਦੇ ਲੋ, ਫੈਕਟਰੀਆਂ ਦੇ ਲੋ, ਭਈਆਂ ਨੂੰ ਪਹਿਲ ਹੈ। ਠੀਕ ਹੈ ਜੀ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਭਈਏ ਭਜਾਓ ਤੇ ਪੰਜਾਬ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂ ਚੀਜ਼ ਕਹਿਣਾ ਚਾਹੂੰਗਾ, ਸਾਰੇ ਜਣੇ ਕਹਿੰਦੇ ਆ ਕਿ ਇੱਕ ਭਈਏ ਨੇ ਗਲਤੀ ਕੀਤੀ, ਸਾਰੇ ਭਈਆਂ ਦਾ ਕੀ ਕਸੂਰ? ਜੇ ਕੱਲ੍ਹ ਨੂੰ ਕਿਸੇ ਭਈਏ ਦੇ ਬੱਚੇ ਨਾਲ ਇਦਾਂ ਹੋਇਆ ਹੁੰਦਾ ਤੇ ਤਾਂ ਵੀ ਪੰਜਾਬ ਏਦਾਂ ਹੀ ਸੜਕਾਂ ਤੇ ਆਣਾ ਸੀਗਾ ਜਿੱਦਾਂ ਅੱਜ ਆਇਆ। ਕਿਸੇ ਭਈਏ ਨੂੰ ਕਿਉਂ ਨਹੀਂ ਦੁੱਖ ਹੋਇਆ ਸਾਡੇ ਪੰਜਾਬ ਦਾ ਬੱਚਾ ਮਰਿਆ? ਕੋਈ ਭਈਏ ਨੇ ਨਹੀਂ ਲਾ ਕੇ ਏਦਾਂ kendal march ਕੱਢੀ, ਕੋਈ ਭਈਏ ਨੇ ਨਹੀਂ ਲਾ ਕੇ ਉੱਥੇ ਧਰਨਾ ਲਾਇਆ ਕਿ ਇੱਕ ਬੱਚਾ ਮਰਿਆ। ਬੱਚਾ ਭਈਏ ਦਾ ਹੋਵੇ, ਹਿੰਦੂ ਦਾ ਹੋਵੇ, ਮੁਸਲਮਾਨ ਦਾ ਹੋਵੇ, ਈਸਾਈ ਦਾ ਹੋਵੇ, ਬੱਚਾ ਬੱਚਾ ਹੁੰਦਾ।
ਇਨਸਾਨੀਅਤ ਹੋਣੀ ਜਿੰਦਾ ਆ। ਜਦੋਂ ਇੱਕ ਬੰਦਾ ਗਲਤੀ ਕਰਦਾ ਤਾਂ ਸਜ਼ਾ ਸਭ ਨੂੰ ਭੁਗਤਣੀ ਚਾਹੀਦੀ ਆ। ਸਾਨੂੰ ਇੱਕੋ ਹੀ ਸਾਰਿਆਂ ਨੂੰ ਬੇਨਤੀ ਆ ਕਿ ਜੇ ਅੱਜ ਪੰਜਾਬ ਤੇ ਗੱਲ ਆਈ ਆ, ਕੋਈ ਵੀ ਨੌਜਵਾਨ ਕੋਈ ਪਿੱਛੇ ਨਾ ਹਟਿਓ। ਅੱਜ ਸਾਰੇ ਤੁਸੀਂ ਜੇ ਕੁਵਾਰੇ ਆ, ਕੱਲ ਨੂੰ ਤੁਸੀਂ ਵੀ ਵਿਆਹ ਕਰਾਣਾ, ਤੁਹਾਡੇ ਵੀ ਬੱਚੇ ਹੋਣੇ ਆ। ਕੱਲ ਨੂੰ ਪਤਾ ਨਹੀਂ ਕਿਹੜੇ ਬੱਚੇ ਦੀ ਵਾਰੀ ਆ ਜਾਣੀ। ਆਪਣੀ ਆਉਣ ਵਾਲੀ ਪੀੜ੍ਹੀਆਂ ਬਚਾਉਣ ਲਈ ਇਹ ਗੰਦ ਮੁਕਾਉਣਾ ਪੈਣਾ। ਇਹ ਸਾਰਾ ਗੰਦ ਸਾਨੂੰ ਰਲ ਕੇ ਮੁਕਾਉਣਾ ਪੈਣਾ, ਨਹੀਂ ਤਾਂ ਸਾਡਾ ਪੰਜਾਬ ਅੱਜ ਮੌਤ ਦੇ ਮੂੰਹ 'ਚ ਆ। ਅੱਜ ਸਾਡਾ ਪੰਜਾਬ ਸੱਪਾਂ ਦੇ ਮੂੰਹ 'ਚ ਆ। ਭਈਆਂ ਨੂੰ ਸੱਪ ਦਾ ਦਰਜਾ ਦਿੱਤਾ ਜਾਂਦਾ, ਉਹਨਾਂ ਦੇ ਮੂੰਹ 'ਚ ਆ ਪੰਜਾਬ। ਜੇ ਤੁਸੀਂ ਅੱਜ ਨਹੀਂ ਪੰਜਾਬ ਬਚਾਇਆ ਤਾਂ ਤੁਹਾਡੇ ਤੋਂ ਕਦੀ ਨਹੀਂ ਬਚਾਇਆ ਜਾਣਾ। ਮੁੜ ਕੇ ਸਿਰ ਤੇ ਹੱਥ ਮਾਰ ਕੇ ਰੋਇਓ ਨਾ। ਜੇ ਅੱਜ ਕੱਛਾਂ 'ਚ ਬਾਹਾਂ ਦੇ ਕੇ ਬਹਿ ਗਏ ਨਾ, ਤੇ ਕੱਲ ਨੂੰ ਤੁਹਾਡੇ ਤੋਂ ਤੁਹਾਡਾ ਪੰਜਾਬ ਨਹੀਂ ਬਚਾਇਆ ਜਾਣਾ, ਤੁਹਾਡੀਆਂ ਧੀਆਂ ਨਹੀਂ ਬਚਾਈ ਜਾਣੀਆਂ, ਤੁਹਾਡੇ ਬੱਚੇ ਨਹੀਂ ਬਚਾਏ ਜਾਣੇ। ਇਹ ਗੱਲ ਯਾਦ ਰੱਖਿਓ। ਬਾਕੀ ਕੋਈ ਵੀ ਭਰਾ ਬੋਲਣਾ ਚਾਹੁੰਦਾ ਬੋਲੋ।
ਬਾਕੀ ਮੈਂ ਇੱਕ ਤੁਹਾਨੂੰ ਹੋਰ ਗੱਲ ਕਰਨਾ ਚਾਹੁੰਦਾ, ਜੋ ਕਿ ਬਿਹਾਰ ਦੀ ਸੀਐਮਓ ਹੈ, ਉਹ ਲੱਗੀ ਕਹਿਣ, ਕੱਲ ਰੀਲ ਦੇਖੀ ਅਸੀਂ, ਮੁੰਡੇ ਨੇ ਰੀਲ ਸੈਂਡ ਕੀਤੀ, ਉਹ ਲੱਗੀ ਕਹਿਣ ਇੱਕ ਮੁੰਡਾ ਮਰ ਗਿਆ ਫਿਰ ਕੀ ਹੋਇਆ। ਆਪਾਂ ਉਹਨੂੰ ਕਹਿਣਾ ਚਾਹੁੰਦੇ ਆ ਕਿ ਤੇਰੇ ਘਰ ਵੀ ਇਹੀ ਗੱਲ ਹੋਈ ਹੁੰਦੀ ਜਾਂ ਤੇਰੇ ਘਰ ਦੇ ਟੱਬਰ ਦੇ ਵਿੱਚ ਇਹ ਗੱਲ ਹੋਈ ਹੁੰਦੀ, ਤੁਸੀਂ ਵੀ ਇਹੀ ਗੱਲ ਕਹਿਣੀ ਸੀ, ਫਿਰ ਕੀ ਹੋਇਆ ਇੱਕ ਮਰ ਗਿਆ ਬਾਕੀ ਜੰਮਦੇ ਹੀ ਆ। ਇਹ ਬਿਹਾਰ ਦੀ ਸੀਐਮਓ ਕਹਿਣ ਲੱਗੀ ਜੀ। ਬਾਕੀ ਅਸੀਂ ਸਾਰੇ ਭਰਾ ਰਲ ਕੇ ਉਹਨਾਂ ਦੇ ਟੱਬਰ ਦਾ ਸਾਥ ਦੇਣਾ। ਬਾਕੀ ਜਿੱਥੇ ਵੀ ਹੋਰ ਵੀ ਕਿਸੇ ਦੀ ਭੈਣ ਭਰਾ ਨੂੰ ਕਿਸੇ ਦੀ ਵੀ ਲੋੜ ਹੈ, ਆਪਣੀ ਯੂਨੀਅਨ ਨਾਲ ਖੜੀ ਹੈ ਉਹਨਾਂ ਦੇ, ਸ਼ੇਰੇ ਪੰਜਾਬ ਨੌਜਵਾਨ ਕਿਸਾਨ ਮਜ਼ਦੂਰ ਮੋਰਚਾ ਨਾਲ ਖੜਾ ਉਹਨਾਂ ਦੇ, ਜਿੱਥੇ ਵੀ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਮੇਰਾ ਭਰਾ।
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜੈ ਸ਼ੰਕਰ। ਜਿੱਦਾਂ ਮੇਰੇ ਵੱਡੇ ਭਰਾਵਾਂ ਨੇ ਸਾਰਿਆਂ ਨੇ ਦੱਸਿਆ ਹੀ ਹੈ ਕਿ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਚਾਰ ਸਾਲ ਦੇ ਬੱਚੇ ਨਾਲ ਬਹੁਤ ਹੀ ਮਾੜਾ ਕੰਮ ਹੋਇਆ। ਅਸੀਂ ਸਰਕਾਰ ਅੱਗੇ ਇੱਕੋ ਅਪੀਲ ਕਰਨਾ ਚਾਹੁੰਦੇ ਹਾਂ, ਜਿੰਨੇ ਵੀ ਇੱਥੇ ਸਾਡੇ ਭਈਏ ਰਹਿੰਦੇ ਆ ਉਹਨਾਂ ਦੀ ਐਨ ਓ ਸੀ ਵਗੈਰਾ ਚੈੱਕ ਕੀਤੀ ਜਾਵੇ, ਤਾਂ ਜੋ ਗਾਂਹ ਤੋਂ ਇੱਦਾਂ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਾਂ ਹੋਰ ਵੀ ਸੂਬੇ ਦੇ ਵਿੱਚ ਇੱਦਾਂ ਦਾ ਕੰਮ ਕਿਤੇ ਨਾ ਹੋਵੇ। ਲੋ ਜੀ।
ਸਾਰੀਆਂ ਪੰਚਾਇਤਾਂ ਨੂੰ, ਸਭ ਤੋਂ ਪਹਿਲਾਂ ਸਾਰੀਆਂ ਪੰਚਾਇਤਾਂ ਨੂੰ, ਸਾਰੇ ਮਹੱਲਿਆਂ ਦੇ ਐਮਸੀਆਂ ਨੂੰ, ਸਾਰੇ ਐਮਐਲਏ ਨੂੰ, ਸਾਰੇ ਮੰਤਰੀਆਂ ਨੂੰ, ਹਰ ਇੱਕ ਬੰਦੇ ਨੂੰ ਬੇਨਤੀ ਆ ਕਿ ਕੋਈ ਵੀ ਪ੍ਰਵਾਸੀ ਆਂਦਾ ਕਿਸੇ ਵੀ ਤਰ੍ਹਾਂ ਦਾ, ਉਹਦੀ ਐਨਓਸੀ ਦੇਖੀ ਜਾਵੇ, ਉਹਦੀ ਪੀਸੀਸੀ ਦੇਖੀ ਜਾਵੇ, ਉਹਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ। ਆ ਨਾ ਹੋਵੇ ਕਿ ਉਹ ਯੂਪੀ 'ਚ ਬੰਦਾ ਮਾਰ ਕੇ ਤੇ ਇੱਥੇ ਨਵੇਂ ਬੰਦੇ ਮਾਰਨ ਦੀ ਤਿਆਰੀ ਕਰ ਲੈਣ। ਸਾਰੇ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਸਾਥ ਦੀ ਲੋੜ ਆ। ਸਾਰੇ ਮੰਤਰੀਆਂ ਨੂੰ, ਲੀਡਰਾਂ ਨੂੰ, ਪੰਜਾਬ ਪੁਲਿਸ ਨੂੰ ਬੇਨਤੀ ਆ ਕਿ ਅੱਜ ਤੁਸੀਂ ਪੰਜਾਬ ਨਾਲ ਖੜ ਜਾਓ। ਪੰਜਾਬ ਪੁਲਿਸ ਦੇ ਵੀ ਬੱਚੇ ਆ, ਮੰਤਰੀਆਂ ਦੇ ਵੀ ਬੱਚੇ ਆ, ਐਮਸੀਆਂ ਦੇ ਵੀ ਬੱਚੇ ਆ ਤੇ ਸਰਪੰਚਾਂ ਦੇ ਵੀ ਬੱਚੇ ਆ। ਜੇ ਅੱਜ ਕਿਸੇ ਦੇ ਬੱਚੇ ਤੇ ਇਦਾਂ ਦੀ ਆਂਚ ਆਈ ਆ, ਕਿਸੇ ਦਾ ਬੱਚਾ ਇੰਨੀ ਮਾੜੀ ਮੌਤ ਮਾਰਿਆ ਉਸ ਬੰਦੇ ਨੇ, ਤਰਸ ਨਹੀਂ ਖਾਦਾ ਉਹਨੇ, ਤਰਸ ਤੱਕ ਨਹੀਂ ਖਾਦਾ ਉਸ ਬੱਚੇ ਤੇ। ਪੁਲਿਸ ਨੇ ਜਾ ਕੇ ਜਿਹੜਾ ਉਹ ਡੰਡਾ ਸੀ ਪੁਲਿਸ ਨੇ ਜਾ ਕੇ ਕੱਢਿਆ। ਉਹ ਦੁੱਖਦਾਇਕ ਜਿਹੜੀ ਤਸਵੀਰ ਆ ਕੋਈ ਦੇਖ ਨਹੀਂ ਸਕਦਾ ਤੇ ਉਹ ਸ਼ੇਅਰ ਕਰਨੀ ਵੀ ਬੰਦ ਕਰੋ, ਕਿਉਂਕਿ ਇੱਕ ਮਾਂ ਜਦੋਂ ਲੋਕੀ ਦਿਖਾਉਂਦੇ ਆ ਨਾ ਉਹ ਤਸਵੀਰ, ਤੇ ਹਰ ਵਾਰੀ ਜਿੰਨੀ ਵਾਰ ਉਸ ਤਸਵੀਰ ਨੂੰ ਦੇਖਦੇ ਆ ਸੌ ਵਾਰੀ ਰੋਣਾ ਨਿਕਲਦਾ। ਮੈਂ ਸੱਚੀ ਕਹਿੰਦਾ ਬਈ ਅੱਜ ਪੰਜਾਬ ਰੋਂਦਾ ਕਿਉਂਕਿ ਉਹ ਮਾਂ ਦਾ ਪੁੱਤ ਗਿਆ, ਇੱਕ ਭੈਣ ਦਾ ਭਰਾ ਗਿਆ। ਜਿਹਦੀ ਮਾਂ ਦਾ ਪੁੱਤ ਗਿਆ, ਅਸੀਂ ਅੱਜ ਵੀਹ ਦਿਨ ਪੰਜਾਹ ਦਿਨ ਇਕੱਠ ਕਰ ਲਾਂਗੇ, ਪਰ ਜਿਹਦੀ ਮਾਂ ਦਾ ਪੁੱਤ ਗਿਆ ਉਹ ਮਾਂ ਕਹਿੰਦੀ ਮੈਂ ਸ਼ਹਿਰ ਨਹੀਂ ਵੜਨਾ ਕਿਉਂਕਿ ਮੇਰਾ ਪੁੱਤ ਮਾਰਤਾ, ਮੇਰੀ ਧੀ ਨਾ ਮਾਰ ਦੇਣ।
ਸੱਚੀ ਪੰਜਾਬ ਰੋਂਦਾ। ਅੱਜ ਪੰਜਾਬ ਨੂੰ ਪੰਜਾਬ ਦੀ ਲੋੜ ਆ। ਕੱਲ ਨੂੰ ਪੰਜਾਬ ਖਿੱਲਰ ਗਿਆ, ਕਿਸੇ ਨੇ ਨਾਲ ਨਹੀਂ ਖੜਨਾ। ਜੇ ਅੱਜ ਪੰਜਾਬ ਪੈਰਾਂ 'ਚ ਨਾ ਰੁਲੇ, ਪੰਜਾਬ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ, ਪਤਾ ਲੱਗੇ ਹਰ ਇੱਕ ਬੰਦੇ ਨੂੰ ਕਿ ਅਸੀਂ ਸਾਰੇ ਭਰਾ ਆ, ਅਸੀਂ ਸਾਰੇ। ਪੰਜਾਬ ਤਾਂ ਤਕੜਾ ਹੋਊਗਾ ਜੇ ਅੱਜ ਆਹ ਸਾਰਾ ਯੂਥ ਖੜਾ ਨਾ। ਸਾਨੂੰ ਇਹ ਯੂਥ ਨੂੰ ਹਜ਼ਾਰ ਗੁਣਾ ਜ਼ਿਆਦਾ ਸਟਰੋਂਗ ਕਰਨਾ ਪਊਗਾ, ਆਪਣੇ ਨਾਲ ਖੜਾਉਣਾ ਪਊਗਾ। ਜਿੱਥੇ ਤੁਹਾਨੂੰ ਸਾਡੇ ਭਰਾਵਾਂ ਦੀ ਲੋੜ ਆ, ਆਪਾਂ ਤੁਹਾਡੇ ਨਾਲ ਖੜੇ ਆ। ਆਪਾਂ ਮਰਦੇ ਮਰ ਜਾਂਗੇ, ਆਪਾਂ ਕਦੀ ਪਿੱਛੇ ਨਹੀਂ ਹਟਦੇ। ਨਾ ਇੱਥੇ ਪਾਰਟੀ ਬਾਜੀ, ਨਾ ਮੈਂ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ, ਨਾ ਮੈਂ ਕਿਸੇ ਚੀਜ਼ ਨੂੰ ਬਿਲੋਂਗ ਕਰਦਾ। ਮੈਂ ਇਨਸਾਨੀਅਤ ਨੂੰ ਬਿਲੋਂਗ ਕਰਦਾ, ਇੱਕ ਪੰਜਾਬ ਤੋਂ ਬਿਲੋਂਗ ਕਰਦਾ, ਇੱਕ ਪੰਜਾਬੀ ਨੂੰ ਬਿਲੋਂਗ ਕਰਦਾ। ਤੇ ਪੰਜਾਬ ਇੱਕ ਪੰਜਾ ਆ, ਪੰਜਾ ਇਕੱਠਾ ਮੁੱਠੀ ਬੰਦ ਆ। ਆ ਪੰਜਾਬ ਆ ਹੱਥ 'ਚ, ਪੰਜਾਬੀ ਇਕੱਠੇ ਰਹਿਣੇ ਚਾਹੀਦੇ ਆ। ਆਪਾਂ ਸਾਰੇ ਨਾਲ ਆ ਨਾ, ਤੇ ਉਸ ਬੱਚੇ ਨੂੰ ਇਨਸਾਫ ਮਿਲੂਗਾ। ਆਪਾਂ ਸਾਰੇ ਨਾਲ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਮੈਂ ਫੋਟੋ ਕਰ ਲਈ।
ਕਰ ਲਓ। ਤੁਸੀਂ ਬੋਲਦਾ ਹੀ ਭਾਜੀ, ਸਾਰੇ ਭਰਾ ਸੋਚੋ।